ਗੁਰੂ ਰੂਪ ਸਾਧ ਸੰਗਤ ਜੀਓ, ਫਤਿਹ ਕਬੂਲ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਹਰ ਭੀਤਰ ਏਕੋ ਜਾਣੋ, ਇਹ ਗੁਰ ਗਿਆਨ ਬਤਾਈ। ਜਨ ਨਾਨਕ ਬਿਨ ਆਪਾ ਚੀਨੇ, ਮਿਟੇ ਨਾ ਭ੍ਰਮ ਕੀ ਕਾਈ। ਤਿਆਗ ਵੈਰਾਗ ਦੀ ਮੂਰਤੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੀ ਮਹਾਨ ਰਚਨਾ ਦੇ ਦੋ ਬੋਲ। ਬਾਹਰ ਭੀਤਰ ਏਕੋ ਜਾਣੋ। ਅਕਸਰ ਮਨੁੱਖ ਖੰਡਿਤ ਜੀਵਦਾ ਹੈ, ਜਦ ਕਿ ਪਰਮਾਤਮਾ ਅਖੰਡ ਹੈ। ਕੁਝ ਲੋਕ ਬਾਹਰ ਮੁਖੀ ਨੇ, ਉਹਨਾਂ ਦਾ ਸਭ ਕੁਝ ਬਾਹਰ ਹੀ ਹੈ, ਅੰਦਰ ਕੁਝ ਵੀ ਨਹੀਂ। ਜੋ ਬਾਹਰ ਹੈ ਉਹ ਅੰਦਰ ਨਾਲ ਜੁੜਿਆ ਹੋਇਆ ਹੈ, ਟੁੱਟਿਆ ਹੋਇਆ ਨਹੀਂ। ਸਭ ਕੁਝ ਅਖੰਡ ਹੈ, ਜੁੜਿਆ ਹੋਇਆ ਹੈ। ਚਲੋ ਮੋਟੇ ਰੂਪ ਵਿੱਚ ਲਈਏ, ਅੰਦਰ ਦੇ ਪਾਣੀ ਦਾ ਬਾਹਰ ਦੇ ਪਾਣੀ ਨਾਲ ਸੰਬੰਧ ਜੁੜਿਆ ਹੋਇਆ ਹੈ। ਅੰਦਰ ਦੀ ਪਵਨ ਦਾ ਬਾਹਰ ਦੀ ਪਵਨ ਨਾਲ ਸੰਬੰਧ ਜੁੜਿਆ ਹੋਇਆ। ਅੰਦਰ ਦੀ ਅਗਨੀ ਦਾ ਬਾਹਰ ਦੀ ਅਗਨ ਨਾਲ ਸੰਬੰਧ ਜੁੜਿਆ ਹੈ। ਬਾਹਰ ਅਗਨੀ ਦਾ ਕੇਂਦਰ ਸੂਰਜ ਹੈ। ਅਗਰ ਸੂਰਜ ਠੰਡਾ ਪੈ ਜਾਏ, ਸਭ ਕੁਝ ਠੰਡਾ ਹੋ ਜਾਏਗਾ। ਸੂਰਜ ਕਰਕੇ ਹੀ ਸਾਡੇ ਵਿੱਚ ਜਠਰ ਅਗਨੀ ਹੈ, ਸੂਰਜ ਕਰਕੇ ਹੀ ਗਰਮੀ ਹੈ। 10 ਕਰੋੜ ਮੀਲ ਦੀ ਦੂਰੀ ਤੇ ਸੂਰਜ ਹੈ ਤਾਂ ਅਸੀਂ ਆਪਣੀ ਸੀਮਾ ਉੱਥੇ ਤੱਕ ਮੰਨ ਲਈਏ, ਕਿਉਂਕਿ ਉਸ ਨਾਲ ਜੁੜੇ ਹੋਏ ਹਾਂ। ਉਹ ਸੂਰਜ ਕਿਸੇ ਹੋਰ ਸੂਰਜ ਨਾਲ ਸੰਬੰਧਿਤ ਹੈ ਔਰ ਉਹ ਸੂਰਜ ਕਿਸੇ ਹੋਰ ਸੂਰਜ ਤੋਂ ਰੋਸ਼ਨੀ ਲੈਂਦਾ ਹੈ। ਇਸ ਤਰ੍ਹਾਂ ਗੱਲ ਕਿੱਥੇ ਮੁੱਕੇਗੀ? ਪਰਮਾਤਮਾ ਤੇ ਮੁੱਕੇਗੀ। ਮਨੁੱਖ ਵੀ ਅਖੰਡ ਹੈ, ਇਹ ਵੀ ਮੈਂ ਅਰਜ਼ ਕਰ ਦਿਆਂ। ਇਹੀ ਕਾਰਨ ਹੈ ਕਿ ਭਗਤ ਪੀਪਾ ਨੇ ਐਲਾਨੀਆ ਕਹਿ ਦਿੱਤਾ, ਜੋ ਬ੍ਰਹਮੰਡੇ ਸੋਈ ਪਿੰਡ। ਜੋ ਕੁਝ ਬ੍ਰਹਿਮੰਡ ਦੇ ਚ ਹੈ ਉਹੀ ਇਸ ਪਿੰਡ ਦੇ ਚ ਹੈ। ਬ੍ਰਹਿਮੰਡ ਅਸੀਮ ਹੈ, ਇਹ ਪਿੰਡ ਵੀ ਅਸੀਮ ਹੈ, ਇਹ ਕਿਧਰੇ ਸਮਾਪਤ ਨਹੀਂ ਹੁੰਦਾ, ਅਖੰਡ ਹੈ। ਇਸ ਵਾਸਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਫਰਮਾਨ ਕਰਦੇ ਨੇ, ਬਾਹਰ ਭੀਤਰ ਏਕੋ ਜਾਣੋ। ਬ੍ਰਹਮ ਗਿਆਨੀ ਕਿਸ ਨੂੰ ਕਵਾਂਗੇ, ਭਗਤ ਕਿਸ ਨੂੰ ਕਵਾਂਗੇ, ਯੋਗੀ ਕਿਸ ਨੂੰ ਕਵਾਂਗੇ? ਜੋ ਜੁੜ ਗਿਆ ਕਿਸ ਨਾਲ? ਜੋ ਜੁੜਿਆ ਹੋਇਆ ਹੈ। ਜੁੜੇ ਨੂੰ ਯੋਗੀ ਕਹਿੰਦੇ ਨੇ। ਜੋਗ ਲਫ਼ਜ਼ 2 ਤੇ 2 ਦਾ ਜੋੜ ਕਰੋ, ਯੋਗ ਕਰੋ, ਯੋਗ ਹੋ ਜਾਏ ਯੋਗੀ।
ਭਾਗ ਕਰੋ ਭੋਗੀ, ਤਕਸੀਮ ਕਰੋ ਭੋਗੀ। ਟੁੱਟੇ ਨੂੰ ਭੋਗੀ ਕਹਿੰਦੇ ਨੇ, ਜੁੜੇ ਨੂੰ ਜੋਗੀ ਕਹਿੰਦੇ। ਸੰਸਕ੍ਰਿਤ ਦਾ ਇਹ ਬੜਾ ਕੀਮਤੀ ਸ਼ਬਦ। ਤੂੰ ਜੋਗੀ ਅੰਦਰ ਜੋਗੀਆ, ਪਰਮਾਤਮਾ ਨੂੰ ਗੁਰਬਾਣੀ ਕਹਿੰਦੀ ਜੋਗੀ ਹੈ, ਬਹੁਤ ਵੱਡਾ ਯੋਗੀ ਹੈ, ਜੁੜਿਆ ਹੋਇਆ ਹੈ, ਵੰਡਿਆ ਹੋਇਆ ਨਹੀਂ ਹੈ, ਜੁੜਿਆ ਹੋਇਆ। ਮੈਂ ਅਰਜ਼ ਕਰਾਂ, ਸਤਿਗੁਰੂ ਕਹਿੰਦੇ ਨੇ ਬਾਹਰ ਭੀਤਰ ਏਕੋ ਜਾਣੋ, ਇਹ ਗੁਰ ਗਿਆਨ ਬਤਾਈ। ਗੁਰੂ ਦਾ ਗਿਆਨ ਹੀ ਇਸ ਤੇ ਖੜਾ ਹੈ, ਬਾਹਰ ਤੇ ਅੰਦਰ ਵੱਖ ਨਹੀਂ ਹੈ, ਇੱਕੋ ਹੀ ਹੈ। ਕਿਸ ਨੂੰ ਆਖੋਗੇ ਇਹਦੇ ਕੋਲ ਗੁਰੂ ਦਾ ਗਿਆਨ ਹੈ, ਇਹਦੇ ਕੋਲ ਬ੍ਰਹਮ ਦਾ ਗਿਆਨ ਹੈ, ਜਿਹਨੇ ਇਹ ਜਾਣ ਲਿਆ ਕਿ ਬਾਹਰ ਤੇ ਭੀਤਰ ਇੱਕੋ ਹੀ ਹੈ, ਇੱਕੋ ਹੀ। ਬਾਹਰ ਭੀਤਰ ਏਕੋ ਜਾਣੋ, ਇਹ ਗੁਰ ਗਿਆਨ ਬਤਾਈ, ਪਰ ਜਨ ਨਾਨਕ ਬਿਨ ਆਪਾ ਚੀਨੇ, ਮਿਟੇ ਨਾ ਬ੍ਰਹਮ ਕੀ ਕਾਇ। ਸਾਡੇ ਕੋਲ ਤਨ ਹੈ, ਇਸ ਦਾ ਬਾਹਰ ਨਾਲ ਹੀ ਸੰਬੰਧ ਹੈ, ਇਹਦੀ ਪੂਰਤੀ ਵੀ ਬਾਹਰੋਂ ਹੋਵੇਗੀ, ਅੰਦਰੋਂ ਨਹੀਂ ਹੋ ਸਕਦੀ। ਇਹ ਬਾਹਰ ਨਾਲ ਜੁੜਿਆ ਹੋਇਆ ਹੈ, ਬਾਹਰ ਦੀ ਪਵਨ ਨਾਲ ਜੁੜਿਆ ਹੋਇਆ ਹੈ, ਬਾਹਰ ਦੀ ਅਗਨੀ ਨਾਲ ਜੁੜਿਆ ਹੋਇਆ ਹੈ, ਬਾਹਰ ਦੀ ਵਾਯੂ ਨਾਲ ਜੁੜਿਆ ਹੋਇਆ ਹੈ, ਬਾਹਰ ਦੇ ਭੋਜਨ ਨਾਲ ਜੁੜਿਆ। ਭੋਜਨ ਬਾਹਰੋਂ ਮਿਲੇਗਾ, ਅੰਦਰੋਂ ਨਹੀਂ ਮਿਲਦਾ। ਤੇ ਦੂਰ ਕਿਉਂ ਜਾਓ, ਤਨ ਹੈ ਵੀ ਭੋਜਨ, ਹੋਰ ਕੁਝ ਵੀ ਨਹੀਂ ਹੈ। ਇਸ ਵਾਸਤੇ ਭੋਜਨ ਨੂੰ, ਅੰਨ ਨੂੰ ਬ੍ਰਹਮ ਵੀ ਕਹਿ ਦਿੱਤਾ ਹੈ, ਅੰਨ ਬ੍ਰਹਮ ਹੈ। ਭਗਤ ਕਬੀਰ ਕਹਿੰਦੇ ਨੇ ਤਿੰਨ ਹਸਤੀਆਂ ਪੂਜਣ ਯੋਗ ਨੇ ਔਰ ਤਿੰਨਾਂ ਨੂੰ ਮੈਂ ਬਰਾਬਰੀ ਦੇਣਾ। ਕਬੀਰ ਕਿਹੜੇ ਤਿੰਨ? ਧਨ ਗੋਪਾਲ, ਧਨ ਗੁਰਦੇਵ, ਧਨ ਅਨਾਥ ਭੂਖੇ ਕਵਲ ਟੇਕੇ। ਬੜਾ ਕੀਮਤੀ ਸ਼ਬਦ ਹੈ ਕਬੀਰ ਦਾ। ਧਨਤਾ ਦੇ ਯੋਗ ਹੈ ਗੋਪਾਲ ਪਰਮਾਤਮਾ, ਧਨਤਾ ਦੇ ਯੋਗ ਹੈ ਗੁਰੂ, ਔਰ ਕਬੀਰ ਕਹਿੰਦੇ ਨੇ ਧਨਤਾ ਦੇ ਯੋਗ ਹੈ ਭੋਜਨ। ਪੇਟ ਦੇ 'ਚ ਭੋਜਨ ਨਹੀਂ, ਨਾ ਗੁਰੂ ਚੰਗਾ ਲੱਗਦਾ, ਨਾ ਪ੍ਰਭੂ ਚੰਗਾ ਲੱਗਦਾ। ਕਬੀਰ ਤੇ ਐਲਾਨੀਆਂ ਵੀ ਕਹਿੰਦੇ ਨੇ ਭੂਖੇ ਭਗਤ ਨਾ ਕੀਜੇ, ਇਹ ਮਾਲਾ ਆਪਣੀ ਐ ਲੈ ਪਕੜ, ਨਹੀਂ ਆਉਂਦਾ ਸਤ। ਧਨ ਗੋਪਾਲ, ਧਨ ਗੁਰਦੇਵ, ਧਨ ਅਨਾਥ ਭੂਖੇ ਕਵਲ ਟੇਕੇ। ਇਹਨਾਂ ਤਿੰਨਾਂ ਨੂੰ ਇੱਕ ਲੜੀ 'ਚ ਰੱਖਿਆ ਹੈ। ਫਿਰ ਇੱਕ ਚੌਥੀ ਅਵਸਥਾ ਦਾ ਵੀ ਜ਼ਿਕਰ ਕਰਦੇ ਨੇ। ਧਨ ਹੋਏ ਸੰਤ ਜਿਨ ਐਸੀ ਜਾਣੀ, ਤਿਨ ਕੋ ਮਿਲਬੋ ਸਾਰੰਗ ਪਾਣੀ। ਉਹ ਵੀ ਪੂਜਣ ਦੇ ਯੋਗ ਨੇ ਜਿਨੇ ਇਹਨਾਂ ਤਿੰਨਾਂ ਦੀ ਅਸਲੀਅਤ ਨੂੰ, ਹਕੀਕਤ ਨੂੰ ਜਾਣ ਲਿਆ। ਗੋਪਾਲ, ਗੁਰੂ ਤੇ ਭੋਜਨ। ਹੈਰਾਨਗੀ ਦੀ ਗੱਲ, ਪਰਮਾਤਮਾ ਦੀ ਬਰਾਬਰੀ ਦੇ ਦਿੱਤੀ ਭੋਜਨ ਨੂੰ।
ਗੁਰੂ ਦੀ ਬਰਾਬਰੀ ਤੇ ਰੱਖ ਦਿੱਤਾ ਹੈ ਭੋਜਨ। ਸੰਗਤ ਪੰਗਤ ਬਰਾਬਰ ਹੀ, ਔਰ ਕੀ ਹੈ? ਪੰਗਤ ਦੇ ਵਿੱਚ ਕੀ ਹੈ? ਭੋਜਨ ਹੈ। ਸੰਗਤ ਦੇ ਵਿੱਚ ਕੀ ਹੈ? ਭਜਨ। ਭਜਨ ਮਨ ਦੀ ਖੁਰਾਕ ਹੈ, ਭੋਜਨ ਤਨ ਦੀ ਖੁਰਾਕ ਹੈ, ਬਰਾਬਰੀ ਹੈ। ਬਾਹਰ ਭੀਤਰ ਏਕੋ ਜਾਣੋ, ਇਹ ਗੁਰ ਗਿਆਨ ਬਤਾਈ, ਜਨ ਨਾਨਕ ਬਿਨ ਆਪਾ ਚੀਨੇ, ਮਿਟੇ ਨਾ ਬ੍ਰਹਮ ਕੀ ਕਾਈ। ਤਨ ਬਣਦਾ ਵੀ ਭੋਜਨ ਤੋਂ ਹੈ। ਤੁਸੀਂ ਆਖੋਗੇ ਭੋਜਨ ਤੋਂ ਬਣਦਾ ਹੈ? ਹਾਂ, ਤਨ ਭੋਜਨ ਹੈ, ਭੋਜਨ ਤੋਂ ਬਣਿਆ, ਭੋਜਨ ਨਾਲ ਜ਼ਿੰਦਾ ਰਹਿੰਦਾ ਹੈ। ਤਨ ਦੀ ਬਣਤਰ ਗੁਰਬਾਣੀ ਇੰਜ ਕਹਿੰਦੀ ਹੈ, ਮਾਂ ਕੀ ਰਕਤ ਪਿਤਾ ਬਿਨ ਧਾਰਾ। ਮਾਂ ਦਾ ਲਹੂ ਪਿਤਾ ਦਾ ਬਿੰਦ, ਉਸ ਤੋਂ ਇਹ ਤਨ ਦੀ ਬਣਤਰ। ਤੇ ਖੂਨ ਤੇ ਬਿੰਦ ਕੀ ਹੈ? ਖੁਰਾਕ ਹੈ, ਔਰ ਕੀ ਹੈ? ਭੋਜਨ ਤੋਂ ਹੀ, ਖੁਰਾਕ ਤੋਂ ਹੀ ਖੂਨ ਬਣਦਾ ਹੈ, ਖੂਨ ਤੋਂ ਬਿੰਦ ਬਣਦਾ ਹੈ, ਬਿੰਦ ਤੋਂ ਹੀ ਇਹ ਮਨੁੱਖੀ ਬੱਚਾ ਬਣਦਾ ਹੈ, ਜਵਾਨ ਹੁੰਦਾ ਹੈ, ਬੁੱਢਾ ਹੁੰਦਾ ਹੈ। ਫਿਰ ਇਹ ਖਾਕ ਦੇ ਵਿੱਚ, ਮਿੱਟੀ ਦੇ ਵਿੱਚ ਮਿੱਟੀ ਆਉਂਦਾ ਹੈ। ਮੂਲ ਰੂਪ ਦੇ ਵਿੱਚ ਭੋਜਨ ਮਿੱਟੀ ਹੈ, ਮੂਲ ਰੂਪ ਦੇ ਵਿੱਚ ਖੁਰਾਕ ਖਾਕ ਹੈ। ਜੋ ਕੁਛ ਵੀ ਅਸੀਂ ਖਾਂਦੇ ਹਾਂ, ਖਾਕ ਸਾਨੂੰ ਦਿੰਦੀ ਹੈ, ਮਿੱਟੀ ਸਾਨੂੰ ਦਿੰਦੀ ਹੈ। ਇਹੀ ਕਾਰਨ ਹੈ ਕਿ ਮਿੱਟੀ ਨੂੰ, ਧਰਤੀ ਨੂੰ ਪੂਜਣਯੋਗ ਮਾਂ ਕਹਿ ਦਿੱਤਾ ਹੈ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ, ਮਾਤਾ ਧਰਤ ਮਹਤ, ਪੂਜਣਯੋਗ ਮਾਂ। ਪਾਲਣਾ ਇਹੀ ਪਈ ਕਰਦੀ ਹੈ, ਜਨਮ ਵੀ ਇਸੇ ਤੋਂ ਹੈ। ਤਨ ਦਾ ਜਨਮ ਮਿੱਟੀ ਤੋਂ ਹੈ, ਤਨ ਦੀ ਪਾਲਣਾ ਮਿੱਟੀ ਕਰ ਰਹੀ ਹੈ। ਸਮੁੱਚਾ ਤਨ ਮਿੱਟੀ ਦਾ ਪੁਤਲਾ ਹੈ। ਮਾਟੀ ਕੋ ਪੁੱਤਰੋ ਕੈਸੇ ਨਚਤ ਹੈ, ਦੇਖੇ ਦੇਖੇ ਸੁਨੇ ਬੋਲੇ ਦੌਰਿਓ ਫਿਰਤ ਹੈ। ਮਿੱਟੀ ਦਾ ਇਹ ਪੁਤਲਾ ਵਾਸਤਵਿਕ ਭੋਜਨ ਹੈ, ਭੋਜਨ ਹੈ। ਕਿਉਂ? ਰਕਤ ਬਿੰਦ ਕਰ ਨਿਮਿਆ, ਬੜੀ ਸੁੰਦਰ ਪੰਕਤੀਆਂ ਨੇ। ਰਕਤ ਬਿੰਦ ਕਰ ਨਿਮਿਆ ਅਗਨ ਉਦਰ ਮਝਾਰ। ਇਹਦੀ ਉਤਪਤੀ ਇਹ ਨਿਮਿਆ, ਇਹ ਬਣਿਆ ਰਕਤ ਤੇ ਬਿੰਦ ਤੋਂ। ਬਿੰਦ ਕੀ ਹੈ? ਖੁਰਾਕ ਹੈ, ਭੋਜਨ ਹੈ। ਖੂਨ ਕੀ ਹੈ? ਭੋਜਨ ਹੈ। ਭੋਜਨ ਤੋਂ ਹੀ ਖੂਨ ਬਣਦਾ ਹੈ, ਭੋਜਨ ਤੋਂ ਹੀ ਬਿੰਦ ਬਣਦਾ। ਤੇ ਰਕਤ ਬਿੰਦ ਕਰ ਨਿਮਿਆ, ਇਹ ਤਨ ਬਣਿਆ ਰਕਤ ਤੇ ਬਿੰਦ ਤੋਂ। ਮਾਂ ਕੀ ਰਕਤ, ਫਿਰ ਗੁਰਬਾਣੀ ਖੋਲ੍ਹਦੀ ਹੈ, ਮਾਂ ਕੀ ਰਕਤ ਪਿਤਾ ਬਿੰਦ ਧਾਰਾ। ਮਾਤਾ ਦੀ ਰਕਤ ਪਿਤਾ ਦਾ ਬਿੰਦ। ਪਾਣੀ ਮੈਲਾ ਮਾਟੀ ਗੋਰੀ, ਇਸ ਮਾਟੀ ਕੀ ਪੁੱਤਰੀ ਜੋਰੀ। ਮੈਲਾ ਪਾਣੀ ਪਿਤਾ ਦਾ, ਗੇਰਵੀ ਗੋਰੀ ਤੋਂ ਮੁਰਾਦ ਗੇਰਵੀ, ਲਾਲ ਲਾਲ ਮਿੱਟੀ। ਖੂਨ, ਗੇਰਵੀ ਖੂਨ। ਪਾਣੀ ਮੈਲਾ ਮਾਟੀ ਗੋਰੀ, ਇਸ ਮਾਟੀ ਕੀ ਪੁੱਤਰੀ ਜੋਰੀ। ਗੇਰੂਆ ਰੰਗ ਲਾਲ ਰੰਗ ਹੁੰਦਾ ਹੈ, ਖੂਨ ਦਾ ਰੰਗ ਗੇਰੂਆ ਰੰਗ ਹੈ।
ਰਕਤ ਬਿੰਦ ਕਰ ਨਿਮਿਆ, ਤੇ ਰਕਤ ਤੇ ਬਿੰਦ ਭੋਜਨ ਹੈ। ਖੂਨ ਕੀ ਹੈ? ਭੋਜਨ, ਭੋਜਨ ਤੋਂ ਹੀ ਬਣਦਾ ਹੈ। ਬਿੰਦ ਕੀ ਹੈ? ਭੋਜਨ, ਭੋਜਨ ਤੋਂ ਹੀ ਬਣਦਾ ਹੈ। ਤੇ ਪ੍ਰਾਕਿਰਤਿਕ ਨਿਯਮ ਦੇ ਮੁਤਾਬਕ ਰਕਤ ਬਿੰਦ ਕਰ ਨਿਮਿਆ ਅਗਨ ਉਦਰ ਮਝਾਰ। ਨਿਮਿਆ ਇਹ ਰਕਤ ਬਿੰਦ ਤੋਂ ਹੈ, ਭੋਜਨ ਤੋਂ ਨਿਮਿਆ, ਭੋਜਨ ਤੋਂ ਬਣਿਆ ਸਰੀਰ। ਸਰੀਰ ਭੋਜਨ ਹੈ, ਫਿਰ ਭੋਜਨ ਦੇ ਆਸਰੇ ਤੇ ਭੋਜਨ ਦਾ ਪੁਤਲਾ ਜ਼ਿੰਦਾ ਰਹਿੰਦਾ ਹੈ। ਨਾ ਦਿਓ ਭੋਜਨ, ਰਹਿ ਜਾਏਗਾ ਸਰੀਰ। 4-5 ਦਿਨ ਨਾ ਦਿਓ, ਕਦਮ ਨਹੀਂ ਚੱਲਣਗੇ। 8-10 ਦਿਨ ਨਾ ਦਿਓ, ਅੱਖਾਂ ਵੀ ਬੰਦ ਹੋਣ ਲੱਗ ਪੈਣਗੀਆਂ। ਇੱਕ ਰਿਸ਼ਟ ਪੁਸ਼ਟ ਸਰੀਰ ਜਿਹਦੇ ਅੰਦਰ ਪੂਰਨ ਤੌਰ ਤੇ ਚਰਬੀ ਹੋਵੇ, ਵਿਦਵਾਨ ਕਹਿੰਦੇ ਨੇ ਵੱਧ ਤੋਂ ਵੱਧ 40 ਦਿਨ ਭੁੱਖਾ ਰਹਿ ਸਕਦਾ ਹੈ। 40, ਇਸ ਤੋਂ ਜ਼ਿਆਦਾ ਨਹੀਂ, ਦਮ ਤੋੜ ਜਾਏਗਾ। ਜਿਹੜੀ ਇਸ ਦੇ ਅੰਦਰ ਚਰਬੀ ਹੈ, ਜੋ ਭੋਜਨ ਤੋਂ ਬਣੀ ਹੈ, ਜੋ ਇਹਦੇ ਅੰਦਰ ਚਰਬੀ ਹੈ ਉਹ ਖਾਣ ਪਾਨ ਤੋਂ ਬਣੀ ਹੈ, ਵੱਧ ਤੋਂ ਵੱਧ ਇਹਨੂੰ 40 ਦਿਨ ਜ਼ਿੰਦਾ ਰੱਖੇਗੀ, ਫਿਰ ਖਤਮ ਹੋ ਜਾਏਗਾ। ਚਰਬੀ ਭੋਜਨ ਹੈ, ਖੂਨ ਭੋਜਨ ਹੈ। ਭੋਜਨ ਤੋਂ ਨਿਮਿਆ, ਭੋਜਨ ਤੋਂ ਬਣਿਆ ਇਹ ਪੁਤਲਾ ਭੋਜਨ ਦੇ ਆਸਰੇ ਤੇ ਜ਼ਿੰਦਾ ਰਹਿੰਦਾ ਹੈ। ਕਿਉਂਕਿ ਤਨ ਜ਼ਿੰਦਾ ਹੀ ਭੋਜਨ ਦੇ ਆਸਰੇ ਤੇ ਰਹਿੰਦਾ ਹੈ, ਤੋ ਕਬੀਰ ਭੋਜਨ ਨੂੰ ਪਰਮਾਤਮਾ ਦੇ ਬਰਾਬਰੀ ਤੇ ਰੱਖਦੇ ਨੇ। ਕਬੀਰ ਭੋਜਨ ਨੂੰ ਗੁਰੂ ਦੀ ਬਰਾਬਰੀ ਤੇ ਰੱਖਦੇ ਨੇ। ਔਰ ਗਜ਼ਬ ਦੀ ਗੱਲ ਹੈ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ, ਗੁਰੂ ਅਮਰਦਾਸ ਜੀ ਮਹਾਰਾਜ ਨੇ ਸੰਗਤ ਤੇ ਪੰਗਤ ਨੂੰ ਬਰਾਬਰੀ ਦੇ ਦਿੱਤੀ। ਇੱਕ ਥਾਂ ਤੇ ਭੋਜਨ ਪ੍ਰਧਾਨ, ਇੱਕ ਥਾਂ ਤੇ ਭਜਨ ਪ੍ਰਧਾਨ। ਭਜਨ ਵੀ ਉਸ ਦਾ ਪ੍ਰਸਾਦ ਹੈ, ਭੋਜਨ ਵੀ ਉਸ ਦਾ ਪ੍ਰਸਾਦ ਹੈ। ਪ੍ਰਸਾਦ ਕਰਕੇ ਅਗਰ ਭੋਜਨ ਛਕੋਗੇ, ਯਕੀਨ ਜਾਣੋ ਉਹਦੀ ਖੇਡ ਹੀ ਕੁਛ ਹੋਰ ਹੋ ਜਾਏਗੀ। ਔਰ ਇਹ ਵੀ ਮੈਂ ਅਰਜ਼ ਕਰਾਂ, ਲੰਗਰ ਭੋਜਨ ਉਹੀ ਹੈ ਜਿਹਨੂੰ ਸ਼ਰਧਾ ਨਾਲ ਬਣਾਇਆ ਜਾਏ, ਭਾਵਨਾ ਨਾਲ ਬਣਾਇਆ ਜਾਏ। ਸ਼ਰਧਾ ਦਾ ਆਪਣਾ ਇੱਕ ਰਸ ਹੈ, ਭਾਵਨਾ ਦਾ ਆਪਣਾ ਇੱਕ ਸਵਾਦ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ, ਭਾਵਨਾ ਨਾਲ, ਸ਼ਰਧਾ ਨਾਲ ਕਿਸੇ ਨੂੰ ਪਾਣੀ ਦਾ ਗਿਲਾਸ ਦਈਏ, ਉਹਦਾ ਟੇਸਟ ਕੁਝ ਹੋਰ ਹੋ ਜਾਏਗਾ। ਨਫ਼ਰਤ ਨਾਲ ਦਈਏ, ਘਿਰਨਾ ਨਾਲ ਦਈਏ, ਦੁਸ਼ਮਣੀ ਦੇ ਜਜ਼ਬੇ ਨਾਲ ਦਈਏ ਪਾਣੀ ਦਾ ਗਿਲਾਸ, ਯਕੀਨ ਜਾਣੋ ਸਵਾਦ ਕੁਝ ਹੋਰ ਹੋ ਜਾਏਗਾ।
ਅਗਰ ਲੰਗਰ ਦੀ ਦਾਲ ਦੇ ਵਿੱਚ ਕੋਈ ਸਵਾਦ ਆਉਂਦਾ ਹੈ, ਅਗਰ ਲੰਗਰ ਦੇ ਪ੍ਰਸ਼ਾਦ ਦੇ ਵਿੱਚ ਕੋਈ ਰਸ ਆਉਂਦਾ ਹੈ, ਤਾਂ ਭਾਵਨਾ ਨਾਲ ਬਣਾਇਆ ਗਿਆ, ਸ਼ਰਧਾ ਨਾਲ ਬਣਾਇਆ ਗਿਆ। ਔਰ ਮੈਂ ਦੋ ਸ਼ਬਦ ਹੋਰ ਵੀ ਕਹਿ ਦੇਣਾ ਹੁੰਦਾ, ਜੋ ਭਾਵਨਾ ਨਾਲ ਬਣਾਇਆ ਹੀ ਨਹੀਂ ਗਿਆ, ਸ਼ਰਧਾ ਨਾਲ ਬਣਾਇਆ ਹੀ ਨਹੀਂ ਗਿਆ, ਉਹ ਘਰ ਦੀ ਰੋਟੀ ਹੋ ਸਕਦੀ ਹੈ, ਗੁਰੂ ਕਾ ਲੰਗਰ ਨਹੀਂ ਹੈ। ਉਹ ਤੇ ਸ਼ਰਧਾ ਨਾਲ ਬਣਾਇਆ, ਭਾਵਨਾ ਨਾਲ ਬਣਾਇਆ। ਅਗਰ ਭਾਵਨਾ ਨਾਲ, ਸ਼ਰਧਾ ਨਾਲ ਘਰ ਦੀ ਰੋਟੀ ਵੀ ਬਣਾਈਏ, ਯਕੀਨ ਜਾਣੋ ਉਹ ਵੀ ਗੁਰੂ ਕਾ ਲੰਗਰ ਹੋ ਜਾਏਗਾ, ਉਹਦਾ ਸਵਾਦ ਵੀ ਕੁਝ ਹੋਰ ਹੋਵੇਗਾ। ਪਾਠ ਕਰਦਿਆਂ, ਵਾਹਿਗੁਰੂ ਜਪਦਿਆਂ ਘਰ ਦੀ ਰੋਟੀ ਬਣਾਈਏ, ਗੁਰੂ ਕਾ ਲੰਗਰ ਹੋ ਜਾਏਗਾ। ਗੱਪਾਂ ਮਾਰਦਿਆਂ ਗੁਰੂ ਕਾ ਲੰਗਰ ਬਣਾਇਆ ਹੈ ਤੇ ਘਰ ਦੀ ਰੋਟੀ ਹੋ ਜਾਏਗੀ। ਅਗਰ ਕਿਸੇ ਗੁਰਦੁਆਰੇ ਦਾ ਲੰਗਰ ਬੇਸਵਾਦੀ ਹੋਵੇ ਨਾ, ਗੁਸਤਾਖੀ ਮਾਫ, ਮੈਨੂੰ ਕਹਿਣ ਦੇਣਾ, ਸਮਝ ਲੈਣਾ ਭਾਵਨਾ ਨਾਲ ਨਹੀਂ ਬਣਾਇਆ ਗਿਆ, ਸ਼ਰਧਾ ਨਾਲ ਨਹੀਂ ਬਣਾਇਆ ਗਿਆ। ਭਾਵਨਾ ਦਾ ਉਹ ਸਵਾਦ ਹੈ, ਸ਼ਰਧਾ ਦਾ ਉਹ ਸਵਾਦ ਹੈ, ਸਾਰੀ ਦੁਨੀਆ 'ਚ ਐਸਾ ਆਖਿਆ ਜਾਂਦਾ ਹੈ, ਲੱਖ ਯਤਨ ਕਰਦੇ ਆ ਘਰ ਦੇ 'ਚ ਉਹ ਦਾਲ ਨਹੀਂ ਬਣਦੀ ਜੋ ਗੁਰੂ ਕੇ ਲੰਗਰ ਦੀ ਦਾਲ। ਉਹ ਭਾਵਨਾ ਦਾ ਰਸ ਹੈ, ਉਹ ਸ਼ਰਧਾ ਦਾ ਰਸ ਹੈ। ਕਬੀਰ ਭੋਜਨ ਨੂੰ ਗੁਰੂ ਦੀ ਬਰਾਬਰੀ ਤੇ ਰੱਖਦੇ ਨੇ, ਪ੍ਰਭੂ ਦੀ ਬਰਾਬਰੀ ਤੇ ਰੱਖਦੇ ਨੇ। ਧੰਨ ਗੋਪਾਲ, ਧੰਨ ਗੁਰੂਦੇਵ, ਧੰਨ ਅਨਾਥ, ਭੂਖੇ ਕਵਲ ਟੇਕੇ, ਧੰਨ ਓਏ ਸੰਤ ਜਿਨ ਐਸੀ ਜਾਣੀ, ਤਿਨ ਕੋ ਮਿਲਬੋ ਸਾਰੰਗ ਪਾਣੀ। ਜਿਸ ਨੇ ਐਸਾ ਜਾਣਿਆ, ਪ੍ਰਭੂ ਦੀ ਪ੍ਰਾਪਤੀ ਉਸ ਨੂੰ ਹੋਵੇਗੀ। ਫਿਰ ਅੱਗੇ ਇੱਕ ਹੋਰ ਗੱਲ ਵੀ ਕਰਦੇ ਨੇ, ਅੰਨ ਛੋੜ ਕਰੇ ਪਾਖੰਡ, ਨਾ ਸੁਹਾਗਣ ਨਾ ਹੋਰਨ। ਅੰਨੇ ਬਿਨਾ ਨਾ ਹੋਏ ਸੁਕਾਲ, ਤਜੀਏ ਅੰਨ ਨਾ ਮਿਲੇ ਗੋਪਾਲ। ਅੰਨ ਦਾ ਤਿਆਗ ਗੋਪਾਲ ਦਾ ਤਿਆਗ ਹੈ, ਭੋਜਨ ਦਾ ਤਿਆਗ ਪਰਮਾਤਮਾ ਦਾ ਤਿਆਗ ਹੈ। ਕਿਉਂ? ਭੋਜਨ ਨਹੀਂ ਦਿਓਗੇ ਤਨ ਨੂੰ, ਤਨ ਭੁੱਖਾ ਹੈ, ਤੇ ਭੁੱਖੇ ਤਨ ਤੋਂ ਭਜਨ ਦੇ ਮਾਰਗ ਤੇ ਤੋਰਨਾ ਮਨ ਨੂੰ ਔਖਾ ਹੋ ਜਾਏਗਾ। ਮਨ ਕਹੇ ਵਾਹਿਗੁਰੂ ਵਾਹਿਗੁਰੂ ਜਪ, ਤਨ ਕਹੇ ਨਹੀਂ ਜਪਣਾ, 2 ਦਿਨ ਦੇ ਭੁੱਖੇ ਹਾਂ।